өзі Dөліптенен ұ бақанійды турпілд cuarto Ô mọi người ơi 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 mọi người ਹਰ ਸਭ ਕਿਸ ਤਰ੍ਹਾਂ ਦਾ ਮਾਮਲਾ ਸੀ ਜਿਹੜਾ ਟਰੇਸ ਕੀਤਾ ਗਿਆ ਇਹ ਮਰਡਰ ਦਾ ਮਾਮਲਾ ਸੀਗਾ ਜੀ 16 8 24 ਨੂੰ ਪ੍ਰੀਰ 6:30 ਪੀਐਮ ਇਹ ਤੇਜਵੀਰ ਸਿੰਘ ਆਕਾਸ਼ ਬਾਦਲ ਇਹਨਾਂ ਦੇ ਨਾਲ ਕੁਝ ਹੋਰ ਇਹਨਾਂ ਦੇ ਸਾਥੀ ਸੀਗੇ ਇਕੱਠੇ ਹੋ ਕੇ ਪਿੰਡ ਡੋੜ 60 ਵਿੱਚ ਪਹੁੰਚ ਗਏ ਇਹਨਾਂ ਦਾ ਉੱਥੇ ਝਗੜਾ ਹੋਇਆ ਤਰਸੀਮ ਸਿੰਘ ਸੁਖਦੇਵ ਸਿੰਘ ਸਾਹਬ ਸਿੰਘ ਨਾਲ ਹੋਰ ਵਿਅਕਤੀਆਂ ਨਾਲ ਇਹ ਜਿਹੜਾ ਤੇਜਵੀਰ ਹੈ ਇਹਨਾਂ ਨੇ ਇਹਦੇ ਕੋਲੋਂ ਕਿਰਚ ਸੀਗੀ ਬਾਕੀਆਂ ਹੋਰਾਂ ਕੋਲ ਵੀ ਹਥਿਆਰ ਸੀਗੇ ਜਿਹਦੇ ਵਿੱਚ ਇਹਨਾਂ ਨੇ ਤਰਸੇਮ ਸਿੰਘ ਦੀ ਚਾਕੂ ਕਿਰਚ ਮਾਰੀ ਉਹਦੀ ਮੌਕੇ ਤੇ ਮੌਤ ਹੋ ਗਈ ਤੇ ਦੋ ਬੰਦੇ ਜਿਹੜੇ ਸੀਰੀਅਸ ਜ਼ਖਮੀ ਹੋ ਗਏ ਹਜੇ ਹਸਪੀਟਲ ਚ ਭਲਾਖ ਲੈ ਉਹਦੇ ਸਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਇਹ ਐਸਐਚਓ ਲਖੋਗੇ ਬਿਹਰਾਮ ਨੇ 24 ਘੰਟਿਆਂ ਦੇ ਵਿੱਚ ਜਿਹੜੇ ਐ ਪੰਜ ਦੋਸ਼ੀ ਗ੍ਰਿਫਤਾਰ ਕਰ ਲਏ ਸਰੀਨਦੀ ਲੇਡੀਜ਼ ਵੀ ਹੈਗੀਆਂ ਜੀ ਹਾਂਜੀ ਹਾਂਜੀ ਲੇਡੀਜ਼ ਵੀ ਹੈਗੀਆਂ ਜੀ ਇਹਨਾਂ ਦੇ ਨਾਲ ਕਿਉਂਕਿ ਇਹਦੇ ਵਿੱਚ ਇੱਕ ਬਿੰਦਰਕੌਰ ਜਿਹੜੀ ਲੇੜੀ ਹੈ ਅਸਲੀ ਵਜ੍ਹਾ ਰੰਜਿਸ਼ ਦਾ ਕਾਰਨ ਉਹ ਹੈ ਉਹਦੀ ਪਹਿਲਾਂ ਭਗਵਾਨ ਸਿੰਘ ਨਾਲ ਉਹਦੇ ਰਿਲੇਸ਼ਨ ਸੀਗੇ ਉਹ ਹੁਣ ਤੇਜਵੀਰ ਦੇ ਰਿਲੇਸ਼ਨ ਚ ਹੈ ਉਹ ਉਹਨੂੰ ਇਹਨੂੰ ਤੇਜਵੀਰ ਨੂੰ ਇਹ ਸੀਗਾ ਵੀ ਇਹ ਦਾ ਜਿਹੜਾ ਨੰਨਾ ਜੀਜਾ ਆ ਵੀ ਉਹ ਇਹਨੂੰ ਮੇਰੇ ਕੋਲ ਆਉਣ ਤੋਂ ਰੋਕਦਾ ਜੀ ਇਸੇ ਰੰਜਿਸ਼ ਨੂੰ ਲੈ ਕੇ ਬੰਦੇ ਨਾਲ ਲੈ ਕੇ ਇਹਨੇ ਜਾ ਕੇ ਉੱਥੇ ਵਾਰਦਾਤ ਕੀਤੀ ਹੈ ਸਾਰੇ આરોપી ਸਰ ਗ੍ਰਿਫਤਾਰ ਹੋ ਗਏ ਹਾਂ 7 ਕੋਲ ਦੋਸ਼ੀ ਸੱਤ ਨੇ ਇਹਦੇ ਚ 5 ਗ੍ਰਿਫਤਾਰ ਕਰ ਲਏ 2 ਹਜੇ ਬਾਕੀ ਨੇ ਠੀਕ ਹੈ